ਆਜ਼ਾਦੀ ਦਾ ਦਿਨ ਦਿਨ ਨਾ ਤੁਹਾਡੀ ਉਮਰ ਦੇ ਨਾਲ ਨਾਲ ਬਦਲਦੇ ਜਾਂਦੇ ਨੇ। ਜਦੋਂ ਤੁਸੀਂ ਨਿੱਕੇ ਹੁੰਦੇ ਹੋ, ਤੁਸੀਂ ਉਹਨੂੰ ਸੈਲੀਬ੍ਰੇਟ ਕਰਦੇ ਹੋ। ਫਿਰ ਜਦੋਂ ਹੌਲੀ ਹੌਲੀ ਤੁਸੀਂ ਮੈਚੁਰ ਹੁੰਦੇ ਹੋ, ਤੁਹਾਨੂੰ ਘਰਾਂ ਚੋਂ ਕਹਾਣੀਆਂ ਮਿਲਦੀਆਂ ਨੇ ਉਸ ਦਿਨ ਦੇ ਹਵਾਲੇ ਨਾਲ। ਖਾਸ ਤੌਰ ਤੇ ਅਸੀਂ ਚੌਦਾਂ ਅਗਸਤ ਦੀ ਗੱਲ ਕਰ ਲੈਂਦੇ ਹਾਂ, ਤੇ ਉਹ ਦਿਨ ਜਿਉਂ ਜਿਉਂ ਤੁਸੀਂ ਵੱਡੇ ਹੁੰਦੇ ਜਾਂਦੇ ਹੋ, ਉਹਦਾ ਉਸ ਉਸ ਦਿਨ ਦਾ ਖਿਆਲ ਵੀ ਉਹਦੇ ਨਾਲ ਨਾਲ ਚੇਂਜ ਹੋਣਾ ਸ਼ੁਰੂ ਹੋ ਜਾਂਦਾ ਹੈ।
ਆਪਣੇ ਮੁੱਢ ਨੂੰ ਛੱਡਣਾ ਬੜਾ ਔਖਾ ਹੁੰਦਾ ਹੈ। ਇਹਨੂੰ ਇਸ ਤਰ੍ਹਾਂ ਵੇਖੋ, ਜਦੋਂ ਅੱਜ ਅਸੀਂ ਕੈਨੇਡਾ 'ਚ ਕਿਸੇ ਨੂੰ ਮਿਲਦੇ ਹਾਂ, ਅਸੀਂ ਪੁੱਛਦੇ ਹਾਂ, ਅੱਛਾ ਆਪਣਾ ਕਿਹੜਾ ਇਲਾਕਾ ਹੈ? ਤੁਸੀਂ ਇਲਾਕਾ ਦੱਸੋ ਜੀ, ਮੈਂ ਦੁਆਬੇ ਦਾ, ਮੈਂ ਮਾਝੇ ਦਾ, ਮੈਂ ਗੁਰਦਾਸਪੁਰ ਦਾ, ਤੁਸੀਂ ਆਪਣਾ ਪਿੰਡ ਇਲਾਕਾ ਦੱਸੋ। ਪਰ ਉਹ ਲੋਕ ਜਿਹੜੇ ਉਜੜ ਕੇ ਆਏ ਸੀ, ਉਹ ਅੱਜ ਤੱਕ ਆਪਣਾ ਇਲਾਕਾ ਹੀ ਨਹੀਂ ਦੱਸ ਸਕੇ ਕਿਸੇ ਨੂੰ ਕਿ ਵੀ ਮੈਂ ਕਿੱਥੋਂ ਆਇਆ ਤੇ ਕਿੱਥੇ ਜਾ ਰਿਹਾ।
ਇਨਕਲਾਬ ਫਰਾਂਸ ਦੇ ਬਾਰੇ ਕਹਿੰਦੇ ਸੀ ਨਾ ਕਿ ਰੈਵੋਲੂਸ਼ਨ ਵੈਂਟ ਮੈਡ, ਸਾਡੀ ਵੀ ਕੋਈ ਆਜ਼ਾਦੀ ਪਾਗਲ ਹੋ ਗਈ ਸੀ ਉਸ ਵੇਲੇ ਤੇ। ਅਸੀਂ ਭੁੱਲ ਗਏ। ਅਸੀਂ ਅਸੀਂ ਹਜ਼ਾਰ ਸਾਲ ਤੋਂ ਇਕੱਠੇ ਰਹਿ ਰਹੇ ਹਾਂ, ਹਜ਼ਾਰ ਸਾਲ ਤੋਂ ਅਸੀਂ ਇਕੱਠੇ ਰਹਿ ਰਹੇ ਹਾਂ, ਅਸੀਂ ਮਿਲ ਕੇ ਫਰੰਗੀਆਂ ਦੇ ਖਿਲਾਫ ਲੜਦੇ ਪਏ ਹਾਂ। ਇੱਕ ਵੇਲਾ ਆਇਆ ਕਿ ਅਸੀਂ ਆਪਣੇ ਆਪ ਨੂੰ ਹੀ ਮਾਰਨਾ ਸ਼ੁਰੂ ਕਰ ਦਿੱਤਾ।
ਭਾਰਤ ਦੀ ਆਜ਼ਾਦੀ ਲਈ ਦੇਸ਼ ਵਾਸੀ ਆਪਣੇ ਹਰ ਵਖਰੇਵੇਂ ਤੋਂ ਉੱਪਰ ਹੋ ਕੇ ਲੜੇ ਅਤੇ ਕੁਰਬਾਨੀਆਂ ਦਿੱਤੀਆਂ। ਉਹ ਦਿਨ ਵੀ ਆ ਗਿਆ, ਪਰ ਬਹੁਤ ਸਾਰੇ ਲੋਕਾਂ ਦਾ ਕਹਿਣਾ ਹੈ ਕਿ ਉਹ ਬ੍ਰਿਟਿਸ਼ ਰਾਜ ਤੋਂ ਆਜ਼ਾਦੀ ਦੀ ਕਦਰ ਕਰਦੇ ਨੇ, ਪਰ ਆਜ਼ਾਦੀ ਦੇ ਜਸ਼ਨਾਂ ਵਿੱਚ ਉਹਨਾਂ ਦੀ ਸ਼ਿਰਕਤ ਬਚਪਨ ਤੋਂ ਲੈ ਕੇ ਵੱਡੇ ਹੁੰਦਿਆਂ ਹੋਰ ਘਟੀ ਹੈ। ਪੀੜ੍ਹੀ ਦਰ ਪੀੜ੍ਹੀ ਚੱਲਦਾ ਆਉਂਦਾ ਵੰਡ ਦਾ ਦਰਦ, ਇੰਟਰਜਨਰੇਸ਼ਨਲ trauma ਪਰੇਸ਼ਾਨ ਕਰਦਾ ਹੈ।
ਉਹ ਕਿਉਂ ਰੋਂਦੇ ਸਨ ਆਜ਼ਾਦੀ ਵਾਲੇ ਦਿਨ? ਕੀ ਉਹਨਾਂ ਨੂੰ ਗੱਲਾਂ ਯਾਦ ਆਉਂਦੀਆਂ ਸਨ? ਕਿਸ ਤਰ੍ਹਾਂ ਉਹ ਚੀਖਾਂ ਮਾਰਦੇ ਸਨ ਆਪਣੇ ਜੀਆਂ ਨੂੰ ਜਿਹੜੇ ਵਿਛੜ ਗਏ ਉਹਨਾਂ ਤੋਂ?
ਕਿ ਜੋ ਦੱਸਦੇ ਮੇਰਾ ਪਿੰਡ ਹੈ ਸੀ, ਮੇਰਾ ਮੇਰਾ ਘਰ ਇੱਥੇ ਸੀ, ਇਸ ਕਰਕੇ ਉਹ ਚੀਜ਼ਾਂ ਜੋ ਮੈਂ ਕਦੀ ਵੇਖਿਆ ਨਹੀਂ ਸੀ, ਉਹ ਮੇਰੇ ਦਿਮਾਗ ਵਿੱਚ ਘਰ ਕਰ ਗਈਆਂ। ਮੈਨੂੰ ਇਹ ਲੱਗਦਾ ਸੀ ਕਿ ਮੇਰਾ ਇਸ ਧਰਤੀ ਤੇ ਰਹਿਣਾ ਓਨਾ ਦੇਰ ਤੱਕ ਕੰਪਲੀਟ ਨਹੀਂ ਹੋਏਗਾ ਜਿੰਨੀ ਦੇਰ ਮੈਂ ਉਹ ਚੀਜ਼ਾਂ ਨੂੰ ਆਪਣੀ ਅੱਖੀਂ ਵੇਖ ਕੇ ਨਹੀਂ ਆਵਾਂਗਾ। ਸੋ ਮੇਰੇ ਲਈ ਇਹ ਇਹ ਜਿਵੇਂ ਨਾਸੂਰ ਹੁੰਦਾ ਨਾ ਤੁਹਾਡੇ ਅੰਦਰ ਇੱਕ, ਉਹ ਬਣ ਗਿਆ ਕਿ ਮੈਨੂੰ ਰੋਜ਼ ਸਵੇਰੇ ਸ਼ਾਮ ਉੱਠਦੇ ਬਹਿੰਦਾ ਮੈਨੂੰ ਚੁੱਭਦਾ ਸੀ ਅੰਦਰੋਂ।
ਹਜ਼ਰਤ ਸ਼ਾਮ ਦਾ ਪਰਿਵਾਰ ਭਾਰਤ ਵੱਲੋਂ ਪਾਕਿਸਤਾਨ ਆਇਆ ਸੀ ਅਤੇ ਹਜ਼ਰਤ ਦੱਸਦੇ ਨੇ ਕਿ ਉਹਨਾਂ ਦੇ ਦਾਦਕਾ ਪਰਿਵਾਰ ਤੋਂ ਆਪਣੇ ਪਿੱਛੇ ਛੱਡ ਆਏ ਘਰਾਂ ਅਤੇ ਖੂਨ ਖਰਾਬਿਆਂ ਦੀਆਂ ਪੀੜਾਂ ਦੀਆਂ ਕੁਝ ਕਹਾਣੀਆਂ, ਜਿਨ੍ਹਾਂ ਵਿੱਚ ਬਹੁਤ ਸਾਰੀ ਚੁੱਪ ਵੀ ਹੁੰਦੀ ਸੀ, ਉਹਨਾਂ ਦੇ ਬਚਪਨ ਦਾ ਵੱਡਾ ਹਿੱਸਾ ਰਹੀ। ਉਹਨਾਂ ਦੀ ਦਾਦੀ ਆਖਰੀ ਸਮੇਂ ਤੱਕ ਆਪਣੀ ਸਹੇਲੀ ਦੀ ਚੰਗੇਰ ਸਾਂਭ-ਸਾਂਭ ਕੇ ਰੱਖਦੀ ਰਹੀ ਕਿ ਇੱਕ ਦਿਨ ਮਿਲ ਕੇ ਉਸ ਨੂੰ ਦੇਵੇਗੀ।
ਉਹ ਇੱਕ ਭਰਾ ਭਰਾਇਆ ਘਰ ਛੱਡ ਕੇ ਆਏ ਸਨ ਔਰ ਮੇਰੀਆਂ ਜਿਹੜੀਆਂ ਫੁੱਫੀਆਂ ਸਨ, ਸ਼ਾਦੀਸ਼ੁਦਾ ਫੁੱਫੀਆਂ ਸਨ। ਘਰ ਦੇ ਵਿੱਚ ਸਭ ਤੋਂ ਛੋਟਾ ਮੇਰਾ ਬਾਪ ਸੀ। ਘਰ ਦੇ ਵਿੱਚ ਸਭ ਤੋਂ ਛੋਟਾ ਜਿਹੜਾ ਉਸ ਗੱਡੇ ਦੇ ਨਾਲ ਨਾਲ ਟੁਰਦਾ ਟੁਰਦਾ ਆਇਆ, ਉਹ ਸਭ ਤੋਂ ਛੋਟਾ ਸੀ ਘਰ ਦੇ ਵਿੱਚ। ਬਾਕੀ ਤੇ ਸਾਰੇ ਸ਼ਾਦੀਸ਼ੁਦਾ ਸਨ, ਘਰ-ਬਾਰ ਦੇ ਵਿੱਚ ਰਹਿ ਰਹੇ ਸਨ।
ਅੱਜ ਸਤੱਤਰ ਸਾਲ ਹੋ ਗਏ ਨੇ ਇਸ ਵਾਕਿਏ ਨੂੰ, ਚੌਥੀ ਤੋਂ ਪੰਜਵੀਂ ਪੀੜ੍ਹੀ ਆ ਗਈ ਹੈ ਤੇ ਸਾਡੇ ਅੱਥਰੂ ਹਲੀ ਵੀ ਨਹੀਂ ਰੁਕਦੇ ਔਰ ਇਹ ਰੁਕਣੇ ਵੀ ਨਹੀਂ, ਇਹ ਅੱਗੇ ਤੱਕ ਟਰਾਂਸਫਾਰਮ ਹੁੰਦੇ ਰਹਿਣੇ ਨੇ, ਇਹ ਮੁੱਕਣੇ ਨਹੀਂ, ਇਹ ਗੱਲ ਟੁਰਦੀ ਰਹਿਣੀ ਹੈ। ਉਹਨਾਂ ਨੂੰ ਕੀ ਯਾਦ ਆਉਂਦਾ ਸੀ? ਇੱਕ ਆਪਣਾ ਖੁੱਲ੍ਹਾ ਵਿਹੜਾ ਯਾਦ ਆਉਂਦਾ ਹੈ। ਤੁਸੀਂ ਸੋਚੋ ਕਿ ਇੱਕ ਬੰਦਾ ਸਵੇਰੇ ਸਵੇਰੇ, ਇੱਕ ਮਾਈ ਜਿਹੜੀ ਹੈ ਘਰ ਦੀ ਮਾਲਕਣ, ਉਹ ਰੋਟੀਆਂ ਬਣਾ ਰਹੀ ਹੈ ਕਿ ਮੁਰੱਬੇ ਰੋਟੀਆਂ ਲੈ ਕੇ ਜਾਣੀਆਂ ਨੇ ਜਾਂ ਭੇਜਣੀਆਂ ਨੇ, ਤੇ ਪਤਾ ਲੱਗ ਰਿਹਾ ਕਿ ਉਹ ਚੁੱਲ੍ਹਾ ਉਂਝ ਹੀ ਚੱਲਦਾ ਰਹਿ ਗਿਆ ਤੇ ਤੁਸੀਂ ਉਹਨੂੰ ਛੱਡ ਕੇ ਦੌੜਨਾ, ਆਪਣੀ ਜਾਨ ਬਚਾ ਰਹੇ ਹੋ। ਤੁਹਾਨੂੰ ਨਹੀਂ ਪਤਾ ਕਿ ਤੁਹਾਨੂੰ ਕਿਉਂ ਕੱਢਿਆ ਜਾ ਰਿਹਾ, ਤੁਸੀਂ ਕਿੱਥੇ ਜਾ ਰਹੇ ਹੋ, ਤੁਸੀਂ ਜਾਣਾ ਵੀ ਚਾਹ ਰਹੇ ਹੋ ਕਿ ਨਹੀਂ ਜਾਣਾ ਚਾਹ ਰਹੇ ਹੋ।
ਮੇਰੀ ਮਾਂ ਦੀ ਜਿਹੜੀ ਸਭ ਤੋਂ ਜਿਹੜੀ ਅਹਿਮ ਯਾਦ ਹੈ, ਉਹ ਇਹ ਹੈ ਕਿ ਜਿਸ ਵੇਲੇ ਉਹ ਆ ਰਹੀ ਸੀ ਉੱਥੋਂ, ਕਹਿੰਦੇ ਮੈਂ ਟ੍ਰੇਨ 'ਚ ਬੈਠੀ ਸੀ, ਮੈਨੂੰ ਬਹੁਤ ਪਿਆਸ ਲੱਗੀ, ਮੈਂ ਪਾਣੀ ਮੰਗਿਆ। ਕਹਿੰਦੇ ਪਾਣੀ ਇੰਨਾ ਗੰਦਾ ਸੀ ਜਿਹੜਾ ਸਾਨੂੰ ਪੀਣ ਨੂੰ ਮਿਲਦਾ ਸੀ, ਤਾਂ ਉਹ ਉਹਨਾਂ ਦੇ ਵਿੱਚ ਹੜ੍ਹ ਚੜ੍ਹੇ ਹੋਏ ਸੀ, ਪਾਣੀ ਦਰਿਆ ਚੜ੍ਹੇ ਹੋਏ ਸੀ, ਕਤਲੋ ਗਾਰਤ ਹੋਈ ਸੀ, ਖੂਨ ਖੂਨੋ ਖੂਨ ਸੀ ਦਰਿਆ। ਤੇ ਕਹਿੰਦੇ ਮੈਨੂੰ ਚਾਹ, ਮੈਨੂੰ ਜਦੋਂ ਪਾਣੀ ਦਿੱਤਾ, ਕਹਿੰਦਾ ਮੈਂ ਇਹ ਗੱਲ ਕਹੀ, ਮੈਨੂੰ ਇਹ ਗੱਲ ਮੇਰੀ ਮਾਂ ਕਹਿੰਦੀ ਮੈਨੂੰ ਅਜੇ ਵੀ ਯਾਦ ਹੈ ਕਿ ਮੈਂ ਪਾਣੀ ਮੰਗਿਆ, ਮੈਂ ਚਾਹ ਨਹੀਂ ਮੰਗੀ।
ਸਰਬਜੀਤ ਅਰੋੜਾ ਦਾ ਆਪਣੇ ਪਿਤਾ ਅਤੇ ਮਾਤਾ ਜੀ ਨੂੰ ਪਾਕਿਸਤਾਨ ਵਿੱਚ ਵਾਪਿਸ ਆਪਣਾ ਘਰ ਵਿਖਾਉਣ ਦਾ ਸਬੱਬ ਬਣਿਆ। ਸਰਬਜੀਤ ਮੁਤਾਬਿਕ ਉਹ ਵਕਤ ਭਾਵੁਕਤਾ ਦੀ ਇੱਕ ਇੰਤਹਾ ਦਾ ਸਮਾਂ ਸੀ, ਜਦੋਂ ਉਹਨਾਂ ਦੇ ਪਿਤਾ ਨੇ ਆਪਣੇ ਬੈਠਕ ਦੇ ਬੂਹੇ ਨੂੰ ਛੋਹਿਆ।
ਉਹਨਾਂ ਲਈ ਆਪਣਾ ਪਿੰਡ ਜਾਣਾ, ਆਪਣੇ ਉਸ ਸਕੂਲ ਨੂੰ ਵੇਖਣਾ ਜਿੱਥੇ ਉਹ ਪੜ੍ਹੇ ਨੇ, ਉਹ ਇਮਾਰਤ ਐਜ਼ it is ਦੇਖ ਲੈਣਾ ਕਿ ਮੈਂ ਇੱਥੇ ਬੈਠ ਕੇ ਮੈਂ ਆਪਣੀ ਪਹਿਲੀ ਇਮਲਾ ਲਿਖੀ ਹੈ, ਜਾਂ ਜਿਹਨੂੰ ਅਸੀਂ ਡਿਕਟੇਸ਼ਨ ਕਹਿੰਦੇ ਹਾਂ ਉਹ ਲਿਖੀ ਹੈ। ਉਹ ਆਪਣੇ ਮਾਸਟਰਾਂ ਨੂੰ ਉੱਥੇ ਬੈਠੇ ਯਾਦ ਕਰਦੇ ਰਹੇ ਕਿੰਨੀ ਕੁ ਦੇਰ। ਉਹ ਬੜਾ ਇੱਕ ਟੱਚਿੰਗ ਐਕਸਪੀਰੀਅੰਸ ਸੀ ਮੇਰੇ ਵਾਸਤੇ।
ਆਪਣੀ ਪੀੜ੍ਹੀ ਵਿੱਚੋਂ ਮੈਂ ਇਕੱਲਾ ਬੰਦਾ ਜਿਹੜਾ, ਮੇਰੇ ਬਾਪ ਦੀ ਵੀ ਬੜੀ ਖਾਹਿਸ਼ ਸੀ ਜਾਣ ਦੀ, ਤੇ ਮੈਨੂੰ ਚੂੰਕਿ ਮੈਂ ਇੱਕ ਇੱਕ ਅਖਬਾਰ ਨਾਲ ਕੰਮ ਕਰਦਾ ਸੀ, ਸਾਰਕ ਰਾਈਟਰਸ ਕਾਨਫਰੰਸ 'ਚ ਜਾਣ ਦਾ ਮੈਨੂੰ ਮੌਕਾ ਮਿਲਿਆ ਔਰ ਮੇਰਾ ਪਹਿਲੀ ਦਫਾ ਜਿਹੜਾ ਕਿਸੇ ਸਿੱਖ ਫੈਮਿਲੀ ਦਾ ਇੰਟਰੈਕਸ਼ਨ ਹੋਇਆ, ਉਹ ਗੁਰਦੁਆਰਾ ਜਨਮ ਸਥਾਨ ਦੇ ਅੰਦਰ ਬਾਬਾ ਜੀ ਨਾਨਕ ਦੀ ਤਕਰੀਬਾਤ ਚੱਲ ਰਹੀਆਂ ਸਨ ਨਵੰਬਰ ਦੇ ਮਹੀਨੇ 'ਚ। ਮੈਂ ਇੱਕ ਵੀਕਲੀ ਅਖਬਾਰ ਨਾਲ ਕੰਮ ਕਰਦਾ ਸੀ ਤੇ ਮੈਂ ਉੱਥੇ ਇੱਕ ਸਟੋਰੀ ਕਰਨ ਵਾਸਤੇ ਆਇਆ। ਮੇਰੀ ਚੂੰਕਿ ਗੁਰਦੁਆਰੇ ਦੇ ਵਿੱਚ ਕੁਝ ਲੋਕਾਂ ਨਾਲ ਜਾਣ ਪਛਾਣ ਹੈ ਸੀ, ਮੇਰਾ ਚੂੰਕਿ ਨਾਨਕਾ ਘਰ ਜਿਹੜਾ ਹੈ, ਸਾਡੀ ਜਿਹੜੀ ਘਰ ਦੀ ਕੰਧ ਸਾਂਝੀ ਹੈ, ਉਹ ਗੁਰਦੁਆਰਾ ਬਾਲ ਲੀਲਾ ਸਾਹਿਬ ਦੇ ਨਾਲ, ਜਨਮ ਸਥਾਨ ਦੇ ਬਿਲਕੁਲ ਨਾਲ ਇੱਕ ਗੁਰਦੁਆਰਾ ਹੈ, ਗੁਰਦੁਆਰਾ ਬਾਲ ਲੀਲਾ ਸਾਹਿਬ, ਜਿੱਥੇ ਨਾਨਕ ਹੋਰੀਂ ਬਚਪਨ 'ਚ ਖੇਡਦੇ ਸਨ। ਤੇ ਮੇਰੀ ਘਰ ਦੀ ਕੰਧ ਉਸ ਗੁਰਦੁਆਰੇ ਦੇ ਨਾਲ ਸਾਂਝੀ ਹੈ, ਲਿਹਾਜ਼ਾ ਮੇਰੇ ਲਈ ਉੱਥੇ ਅੰਦਰ ਜਾਣਾ ਵੀ ਕੋਈ ਇਸ਼ੂ ਨਹੀਂ ਸੀ। ਮੈਂ ਇੱਕ ਫੈਮਿਲੀ ਕੋਲ ਬੈਠ ਗਿਆ, ਚੰਡੀਗੜ੍ਹ ਤੋਂ ਇੱਕ ਫੈਮਿਲੀ ਆਈ ਸੀ, ਉਹਨਾਂ ਨੇ ਮੈਨੂੰ ਇੱਕ ਕੜਾ ਪਾ ਦਿੱਤਾ, ਚੰਡੀਗੜ੍ਹ ਦੇ ਨਮ ਨਮਕ ਪਾਰੇ ਖਾਣੇ ਸ਼ੁਰੂ ਕਰ ਦਿੱਤੇ। ਉਹ ਨਮਕ ਪਾਰੇ ਮੈਨੂੰ ਮਿੱਠੇ ਲੱਗ
ਹਜ਼ਰਤ ਸ਼ਾਮ ਮੁਤਾਬਿਕ ਇਸ ਪੀੜ ਦਾ ਕੋਈ ਸਿਰਾ ਲੱਭਣਾ ਪੈਣਾ ਹੈ, ਇਸ ਦਾ ਕੋਈ ਕਲੋਜ਼ਰ ਹੋਣਾ ਚਾਹੀਦਾ ਹੈ।
ਸੰਤਾਲੀ ਦੇ ਵਿੱਚ ਤੇ ਜ਼ੁਲਮ ਤੇ ਹੋਇਆ ਪੰਜਾਬ ਨਾਲ, ਵੰਡ ਤੇ ਹੋਈ ਹੈ ਸਾਰੀ ਪੰਜਾਬ ਦੀ। ਤੇ ਉਹ ਪੰਜਾਬ ਦਾ ਜਿਹੜਾ ਪੰਜੀ ਲੱਖ ਸ਼ਹੀਦ ਹੈ, ਜਿਹਦੇ ਛੋਟੇ ਮਾਸੂਮ ਬੱਚੇ ਨੇ, ਔਰਤਾਂ ਨੇ, ਬੁੱਢੇ ਨੇ, ਹਰ ਕਿਸਮ ਦੇ ਲੋਕ ਉਸ ਸ਼ਹਾਦਤਾਂ ਉਹਨਾਂ ਉਹਨਾਂ ਸ਼ਹੀਦਾਂ ਦੇ ਵਿੱਚ ਸ਼ਾਮਲ ਨੇ। ਮੇਰਾ ਖਿਆਲ ਹੈ ਕਿ ਸਾਨੂੰ ਇੱਕ ਦਿਨ ਜਿਹੜਾ ਇਹਨਾਂ ਸ਼ਹੀਦਾਂ ਦਾ, ਜਿਹੜੇ ਪੰਜਾਬ ਦੀ ਤਕਸੀਮ ਦੇ ਦੌਰਾਨ, ਪਾਰਟੀਸ਼ਨ ਦੇ ਦੌਰਾਨ ਜਿਹੜੇ ਸ਼ਹੀਦ ਹੋਏ, ਉਹਨਾਂ ਦਾ ਸਾਨੂੰ ਮਿਲ ਕੇ ਦਿਨ ਸੈਲੀਬ੍ਰੇਟ ਕਰਨਾ ਚਾਹੀਦਾ ਹੈ। ਇਹ ਪਰੇਡਾਂ ਵੀ ਕਰ ਲੈਣ, ਇੱਕ ਦਿਨ ਅਸੀਂ ਰੱਖ ਕੇ ਦੋਵਾਂ ਪਾਸੇ ਕਹੀਏ, ਆਓ ਪੰਜਾਬੀਓ, ਆਓ ਯਾਰ, ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ।
ਲਵੀਨ ਗਿੱਲ, OMNI News.